BOLLYWOOD ਜਗਤ ਨਾਲ ਜੁੜੀ ਇਸ ਵੇਲੇ ਦੀ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦਿੱਗਜ ਅਦਾਕਾਰ ਗੋਵਰਧਨ ASARANI ਦਾ ਚੁਰਾਸੀ ਸਾਲਾਂ ਦੀ ਉਮਰ 'ਚ ਦਿ.ਹਾਂਤ ਹੋ ਗਿਆ ਹੈ। ਸਾਢੇ ਤਿੰਨ ਸੌ ਹਿੰਦੀ ਫਿਲਮਾਂ ਦੇ ਹਿੱਸਾ ਰਹੇ ਗੋਵਰਧਨ ASARANI, ਜਿੱਥੇ ਕਿ ਉਹਨਾਂ ਨੂੰ ਅੱਸੀ ਦੇ ਦਸ਼ਕ ਦੀਆਂ ਕਈ ਹਿੱਟ ਫਿਲਮਾਂ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਉੱਥੇ ਹੀ ਆਪਣੇ ਕੋਮਿਕਲ ਕਰੈਕਟਰਸ ਦੇ ਨਾਲ ਉਹਨਾਂ ਵੱਲੋਂ ਜੋ ਹੈ ਲੋਕਾਂ ਦਾ ਮਨੋਰੰਜਨ ਕੀਤਾ ਗਿਆ, ਜਿੱਥੇ ਕਿ ਫਿਲਮ ਸ਼ੋਲੇ ਦੇ ਕਿਰਦਾਰ ਦੇ ਲਈ ਜੋ ਹੈ ਉਹਨਾਂ ਨੂੰ ਕਾਫੀ ਸਰਾਹਨਾ ਵੀ ਮਿਲੀ। ਲੇਕਿਨ ਹੁਣ ਇਹ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ BOLLYWOOD ਦੇ ਨਾਲ ਜੁੜੀ ਕਿ ਮਸ਼ਹੂਰ ਹਾਸੇ ਕਲਾਕਾਰ ਅਦਾਕਾਰ ਗੋਵਰਧਨ ASARANI ਦਾ ਚੁਰਾਸੀ ਸਾਲ ਦੀ ਉਮਰ 'ਚ ਦਿ.ਹਾਂਤ ਹੋ ਗਿਆ ਹੈ। ਕਾਫੀ ਜ਼ਿਆਦਾ ਮੰਦਭਾਗੀ ਖਬਰ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਮਹਾਭਾਰਤ 'ਚ ਕਰਨ ਦੇ ਕਿਰਦਾਰ ਨਿਭਾਉਣ ਵਾਲੇ ਪੰਕਜ ਧੀਰ ਬਾਰੇ ਵੀ ਇਹ ਖਬਰ ਸਾਹਮਣੇ ਆਈ ਸੀ ਕਿ ਉਹ ਵੀ ਜ਼ਿੰਦਗੀ ਦੀ ਜੰਗ ਹਾਰ ਗਏ ਕੈਂਸਰ ਤੋਂ ਅਤੇ ਉਹਨਾਂ ਦਾ ਵੀ ਦਿ.ਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ BOLLYWOOD ਵਾਸਤੇ ਕੁਝ ਹੀ ਦਿਨਾਂ ਦੇ ਅੰਤਰਾਲ ਦੇ ਵਿੱਚ ਇਹ ਦੂਸਰੀ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮੰਦਭਾਗੀ ਖਬਰ ਉਹਨਾਂ ਦੇ ਚਾਹਕਾਂ ਦੇ ਲਈ, ਫੈਨਸ ਦੇ ਲਈ, ਜਿਨ੍ਹਾਂ ਨੂੰ ASARANI ਨੇ ਇਹਨਾਂ ਸਾਲਾਂ ਦੇ ਵਿੱਚ ਕਈ ਵਾਰ ਮਨੋਰੰਜਿਤ ਕੀਤਾ, ਆਪਣੇ ਕਿਰਦਾਰਾਂ ਦੇ ਨਾਲ ਮਨੋਰੰਜਿਤ ਕੀਤਾ। ਹਾस्य ਕਿਰਦਾਰਾਂ ਦੇ ਲਈ ਉਹ ਜਾਣੇ ਜਾਂਦੇ ਸਨ, ਕੋਮਿਕਲ ਕਰੈਕਟਰਸ ਲਈ ਉਹ ਜਾਣੇ ਜਾਂਦੇ ਸਨ। ਕੌਣ ਭੁੱਲ ਸਕਦਾ ਹੈ ਉਹਨਾਂ ਦਾ ਲੈਜੈਂਡਰੀ ਫਿਲਮ ਸ਼ੋਲੇ ਦਾ ਜੇਲਰ ਦਾ ਕਿਰਦਾਰ, ਜਿਸ ਦੇ ਕਿ ਕਈ ਵਾਰ ਮਿਮਿਕ ਵੀ ਬਣਦੇ ਹੋਏ ਨਜ਼ਰ ਆਏ ਅਤੇ ਅੱਜ ਤੱਕ ਫਿਲਮ ਸ਼ੋਲੇ ਜੋ ਹੈ ਉਹ ਗੋਵਰਧਨ ASARANI ਦੇ ਨਾਮ ਦੇ ਨਾਲ ਵੀ ਜਾਣੀ ਜਾਂਦੀ ਹੈ ਅਤੇ ਕਈ ਵੱਡੇ ਦਿੱਗਜ ਕਲਾਕਾਰਾਂ ਦੇ ਨਾਲ ਇਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ। ਰਾਜੇਸ਼ ਖੰਨਾ ਤੋਂ ਲੈ ਕੇ ਹੁਣ ਤੱਕ ਦੇ ਸਾਰੇ ਕਿਰਦਾਰ, ਦੋ ਹਜ਼ਾਰ ਤੇਈ ਤੱਕ ਦੇ ਕਿੰਨੇ ਅਦਾਕਾਰਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ, ਕੰਮ ਕਰਕੇ ਉਹਨਾਂ ਨੂੰ ਕੰਮ ਸਿਖਾਇਆ ਵੀ। ਜੋਨੀ ਲੀਵਰ ਦੇ ਨਾਲ ਨਾਲ ਜੇਕਰ ਹਾਸੇ ਕਲਾਕਾਰਾਂ ਦੇ ਵਿੱਚ BOLLYWOOD ਦੇ ਵਿੱਚ ਕਿਸੇ ਦਾ ਨਾਮ ਲਿਆ ਜਾਂਦਾ ਹੈ ਤਾਂ ਉਹ ਗੋਵਰਧਨ ASARANI ਨੇ। ਹਾਲਾਂਕਿ ਇਹਨਾਂ ਤੋਂ ਪਹਿਲਾਂ ਜੋਨੀ ਵਾਕਰ ਵੀ ਕਾਫੀ ਵੱਡੇ ਦਿੱਗਜ ਹਾਸੇ ਕਲਾਕਾਰ ਸਨ, ਲੇਕਿਨ ਉਹਨਾਂ ਤੋਂ ਬਾਅਦ ਉਹਨਾਂ ਦਾ ਕਹਿ ਸਕਦੇ ਹਾਂ ਕਿ ਅਹੁਦਾ ਸੰਭਾਲਣ ਦੇ ਵਾਸਤੇ, BOLLYWOOD ਨੂੰ ਸੰਭਾਲਣ ਦੇ ਵਾਸਤੇ ਜੇਕਰ ਕੋਈ ਨਾਮ ਆਇਆ ਤਾਂ ਉਹ ਸਨ ਗੋਵਰਧਨ ASARANI, ਜਿਨ੍ਹਾਂ ਨੇ ਆਪਣੀ ਕਈ ਮਨੋਰੰਜਿਤ ਹਾਸੇ ਕਲਾਕਾਰਾਂ ਦੇ ਨਾਲ, ਹਾਸੇ ਕਿਰਦਾਰਾਂ ਦੇ ਨਾਲ ਲੋਕਾਂ ਦਾ ਮਨੋਰੰਜਨ ਕੀਤਾ। ਉਹਨਾਂ ਦੀ ਆਖਰੀ ਫਿਲਮ ਬਣੀ ਦੋ ਹਜ਼ਾਰ ਤੇਈ ਦੇ ਵਿੱਚ ਆਈ ਨੌਨ ਸਟਾਪ ਧਮਾਲ ਅਤੇ ਉਸ ਤੋਂ ਪਹਿਲਾਂ ਉਹਨਾਂ ਨੇ ਡ੍ਰੀਮ ਗਰਲ ਟੂ ਦੇ ਵਿੱਚ ਵੀ ਇੱਕ ਕਿਰਦਾਰ ਨਿਭਾਇਆ ਸੀ। ਲੇਕਿਨ ਕਾਫੀ ਹੀ ਮੰਦਭਾਗੀ ਖਬਰ ਅਸੀਂ ਕਹਿ ਸਕਦੇ ਹਾਂ BOLLYWOOD ਦੇ ਨਾਲ ਜੁੜੀ ਹੋਈ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੋਵਰਧਨ ASARANI ਦਾ ਚੁਰਾਸੀ ਸਾਲ ਦੀ ਉਮਰ 'ਚ ਦਿ.ਹਾਂਤ ਹੋ ਗਿਆ ਹੈ। ਹਾਲਾਂਕਿ ਹਾਲੇ ਤੱਕ ਮੌਤ ਦੇ ਕੀ ਵਜ੍ਹਾ ਰਹੀ ਹੈ ਉਸ ਦਾ ਕੋਈ ਵੀ ਪਤਾ ਨਹੀਂ ਚੱਲ ਸਕਿਆ, ਲੇਕਿਨ ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ ਕਿ ਗੋਵਰਧਨ ASARANI ਦਾ ਦਿ.ਹਾਂਤ ਹੋ ਚੁੱਕਿਆ ਹੈ। ਅਤੇ ਇਸ ਤੋਂ ਪਹਿਲਾਂ ਦੀ ਗੱਲ ਜੇਕਰ ਤੁਹਾਡੇ ਨਾਲ ਕੀਤੀ ਜਾਵੇ ਤਾਂ ਸਿਰਫ ਤੇ ਸਿਰਫ ਸੱਤ ਘੰਟੇ ਪਹਿਲਾਂ, ਸੱਤ ਘੰਟੇ ਪਹਿਲਾਂ ਇੰਸਟਾਗ੍ਰਾਮ ਤੇ ਇਹਨਾਂ ਦੀ ਆਈਡੀ ਤੋਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਸਨ। ਹੈਪੀ ਦੀਵਾਲੀ ਦੀ ਇੱਕ ਸਟੋਰੀ ਲਗਾਈ ਗਈ ਸੀ, ਆਪਣੇ ਫੈਨਸ ਨੂੰ ਇਹਨਾਂ ਨੇ ਦੀਵਾਲੀ ਦੀ ਵਿਸ਼ਿਸ ਦਿੱਤੀਆਂ ਸੀ। ਲੇਕਿਨ ਉਸ ਤੋਂ ਬਾਅਦ ਸੱਤ ਘੰਟੇ ਦੇ ਅੰਦਰ ਅੰਦਰ ਹੀ ਇਹ ਖਬਰ ਆ ਜਾਣੀ ਕਿ ਮਸ਼ਹੂਰ ਅਦਾਕਾਰ ਗੋਵਰਧਨ ASARANI ਦਾ ਦੇਹਾਂਤ ਹੋ ਗਿਆ ਹੈ। ਕਾਫੀ ਆਪਣੇ ਆਪ ਦੇ ਵਿੱਚ ਹੀ ਮੰਦਭਾਗੀ ਖਬਰ ਹੈ। ਕਿਰਦਾਰਾਂ ਦੀ ਜੇਕਰ ਗੱਲ ਕਰੀਏ ਤਾਂ ਅਕਸ਼ੇ ਕੁਮਾਰ ਨਾਲ ਉਹਨਾਂ ਦੀ ਫਿਲਮਾਂ ਦੇ ਵਿੱਚ ਇਹਨਾਂ ਦੀ ਜੋੜੀ ਕਾਫੀ ਜ਼ਿਆਦਾ ਲੋਕਾਂ ਨੂੰ ਪਸੰਦ ਆਈ ਅਤੇ ਅੱਸੀ ਦੇ ਦਸ਼ਕ ਦੇ ਵਿੱਚ ਤਮਾਮ ਫਿਲਮਾਂ ਦੇ ਵਿੱਚ ਜਿੱਥੇ ਹਾस्य ਕਲਾਕਾਰ ਕਿਰਦਾਰ ਕਰਦੇ ਹੋਏ ਨਜ਼ਰ ਆਏ ASARANI, ਉੱਥੇ ਹੀ ਉਹਨਾਂ ਨੇ ਕਈ ਸੀਰੀਅਸ ਰੋਲਸ ਵੀ ਅਦਾ ਕੀਤੇ ਅਤੇ ਉਹਨਾਂ ਨੂੰ ਵੀ ਬਖੂਬੀ ਨਿਭਾਉਂਦੇ ਹੋਏ ਨਜ਼ਰ ਆਈ। ਜੇਕਰ ਫਿਲਮਾਂ ਦੀ ਗੱਲ ਕੀਤੀ ਜਾਵੇ, ਫਿਲਮ ਬੋਡੀਗਾਰਡ, ਏਜੰਟ ਵਿਨੋਦ, ਬੋਲ ਬੱਚਨ, ਜੋਕਰ, ਆਰ ਰਾਜਕੁਮਾਰ ਵਰਗੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਕਿਰਦਾਰ ਨਿਭਾਇਆ ਅਤੇ ਲੋਕਾਂ ਦਾ ਮਨੋਰੰਜਨ ਕੀਤਾ। ਅਤੇ ਜੇਕਰ ਗੱਲ ਕਰੀਏ ਤਾਂ ਫਿਲਮ ਸ਼ੋਲੇ ਦੇ ਕਿਰਦਾਰ ਦੀ, ਤਾਂ ਫਿਲਮ ਸ਼ੋਲੇ ਨੂੰ ਕੌਣ ਭੁੱਲ ਸਕਦਾ ਹੈ? ਜੇਲਰ ਸਾਹਿਬ ਦੇ ਨਾਮ ਦੇ ਨਾਲ ਇਹਨਾਂ ਦੇ ਨਾਲ ਜੁੜੇ ਉਹ ਡਾਇਲੋਗਸ ਅਤੇ ਨਾਲ ਹੀ ਨਾਲ ਇਹਨਾਂ ਦਾ ਨਿਭਾਇਆ ਉਹ ਕਿਰਦਾਰ ਕੋਈ ਵੀ ਨਹੀਂ ਭੁੱਲ ਸਕਦਾ, ਜੋ ਕਿ ਹਮੇਸ਼ਾ ਦੇ ਲਈ ਹੀ ਅਮਰ ਹੋ ਗਿਆ। ਲੇਕਿਨ ਕਾਫੀ ਵੱਡੀ ਮੰਦਭਾਗੀ ਖਬਰ ਹੈ ਕਿ BOLLYWOOD ਦੇ ਦਿੱਗਜ ਅਦਾਕਾਰ ਗੋਵਰਧਨ ASARANI ਸਾਡਾ ਸਾਥ ਛੱਡ ਗਏ ਨੇ। ਚੁਰਾਸੀ ਸਾਲ ਦੀ ਉਮਰ 'ਚ ਉਹਨਾਂ ਦਾ ਦੇਹਾਂਤ ਹੋ ਗਿਆ ਹੈ ਅਤੇ ਮੌਤ ਦੀ ਵਜ੍ਹਾ ਦਾ ਹਾਲੇ ਤੱਕ ਕੁਝ ਪਤਾ ਨਹੀਂ ਚੱਲ ਸਕਿਆ।